ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ ਮਾਡਲ ਟਾਊਨ ਨੰਬਰ ਇੱਕ, ਤਹਿਸੀਲ ਸੁਨਾਮ ਸ਼ਹੀਦ ਊਧਮ ਸਿੰਘ ਵਾਲਾ ਤੇ ਜ਼ਿਲ੍ਹਾ ਸੰਗਰੂਰ। ਤਿੰਨ ਗਾਵਾਂ ਦਿਖਾਉਣ ਲੱਗਿਆ ਬਾਈ ਦੇ ਘਰੋਂ। ਦੂਜੀ ਵੀਡੀਓ ਆਪਣੇ ਕੰਮ ਹੈਗਾ ਵਪਾਰ ਦਾ ਤੇ ਕੰਮ ਹੈਗਾ ਸੱਜਣੋ ਬਾਈ ਦਾ ਸਾਫ ਸੁਥਰਾ, ਬਿਲਕੁਲ ਇੱਕ ਨੰਬਰ ਦਾ ਕੰਮ ਆ। ਪਿਛਲੀ ਵੀਡੀਓ 'ਚ ਇੱਕ ਗਾਂ ਦਿਖਾਈ ਸੀ ਤੇ ਗਾਵਾਂ ਬਾਈ ਤਕਰੀਬਨ ਅੱਠ ਦਸ ਭੇਜ ਗਿਆ ਤੇ ਕੰਮ ਬਿਲਕੁਲ ਜੈਨੂਅਨ ਆ। ਤੇ ਬਾਕੀ ਜਿਹੜਾ ਰੇਟ ਆ, ਰੇਟ ਅੱਜ ਦਾ ਬਾਈ ਤੋਂ ਵੀਡੀਓ ਦੇ ਵਿੱਚ ਹੀ ਕਰਾ ਦਾਂਗੇ। ਇੱਕ ਤਾਂ ਦੋ ਦੰਦ ਵੱਛੀ ਦਿਖਾਵਾਂਗੇ ਤਾਜੀ ਸੂਈ ਹੋਈ ਤੇ ਦੋ ਦਿਖਾਵਾਂਗੇ ਗੱਬਣ। ਰੇਟ ਆ ਜਿਹੜਾ ਰੇਟ ਵੀਡੀਓ 'ਚ ਕਰਾ ਦਾਂਗੇ, ਕਰਾ ਦਾਂਗੇ ਕੁਆਲਿਟੀ ਦੇ ਹਿਸਾਬ ਨਾਲ ਹੀ ਤੇ ਬਾਕੀ ਗੱਲਬਾਤ ਬਾਈ ਨਾਲ ਕਰਾ ਦਾਂਗੇ ਆ, ਨੰਬਰ ਬਾਈ ਤੋਂ ਪੁੱਛ ਕੇ ਦੇ ਦਾਂਗੇ। ਤੇ ਬਾਕੀ ਇਹਨਾਂ ਤੋਂ ਜਿਹੜਾ ਵੀ ਪਸ਼ੂ ਪਸੰਦ ਆਊਗਾ ਉਹ ਤੁਹਾਡਾ ਕੰਮ ਆ, ਤਸੱਲੀ ਕਰਕੇ ਨੇੜੇ ਆ ਕੇ ਚੈੱਕ ਕਰਕੇ ਬਾਈ ਤੋਂ ਲੈ ਕੇ ਜਾਣਾ। ਆਜੋ ਬਾਈ, ਹੋਰ ਕੀ ਹਾਲ ਹੈ ਜੀ?
ਵਧੀਆ ਬਾਈ ਜੀ, ਵਧੀਆ ਵਧੀਆ, ਦੋਵਾਂ ਚੜ੍ਹਦੀ ਕਲਾ ਬਈ।
ਚੜ੍ਹਦੀ ਕਲਾ। ਕਿਹੜੇ ਪਾਸੋਂ ਕਰੀਏ ਸ਼ੁਰੂ ਫਿਰ?
ਇੱਕ ਨੰਬਰ ਤੋਂ ਕਰ ਲੈਂਦੇ ਹਾਂ ਸੂਈ ਸਵਾਈ ਬੱਚੀ ਤੋਂ।
ਤੇ ਮਾਡਲ ਟਾਊਨ ਨੰਬਰ ਵੀ ਇੱਕ।
ਮਾਡਲ ਟਾਊਨ ਨੰਬਰ ਵੀ ਇੱਕ ਹੀ ਹੈ।
ਠੀਕ ਹੈ ਗੱਲ ਆ। ਫੋਨ ਨੰਬਰ ਬੋਲ ਦਿਓ ਜੀ।
ਫੋਨ ਨੰਬਰ ਸਤਾਨਵੇਂ ਸੱਤ ਸੌ ਨੜਿਨਵੇਂ ਉਨਤਾਲੀ ਜ਼ੀਰੋ ਸਤੱਤਰ ਸਤੱਤਰ।
ਹਾਂਜੀ, ਉਨਤਾਲੀ ਜ਼ੀਰੋ ਸਤੱਤਰ। ਇੱਥੋਂ ਕਰ ਲਈ ਸ਼ੁਰੂ।
ਇੱਥੋਂ ਕਰ ਲਓ ਬਈ ਇੱਥੋਂ।
ਆ ਮਾਰ ਗਿਆ ਇੱਕ ਨੰਬਰ ਵਾਲੀ ਵੱਛੀ ਦੇ ਕੈਮਰਾ। ਸੂਆ ਕਿਹੜਾ ਬਾਈ ਦਾ?
ਤੀਹ ਨੇ ਦੋ ਦੰਦ ਆ ਬਾਈ,
ਪਹਿਲਾ ਸੂਆ, ਦੰਦਾਂ 'ਚ ਦੋ ਦੰਦ ਤੋੜ ਦਿਓ ਜੀ।
ਦੋ ਦੰਦ ਹੈ, ਬੱਚਾ ਮੰਗਰ ਬੱਚਾ।
ਬੱਚਾ ਕੀ ਆ ਗਿਆ ਨਾਲ? ਆ ਨਾਲ ਆ ਗਿਆ ਇਹਦੇ ਸੱਜਣੋਂ ਮੇਲ ਕਾਫ। ਤੋੜ ਦੇ ਬਾਈ ਖੋਲ ਕੇ। ਦੁੱਧ ਕਿੰਨਾ ਕੁ ਹਾਜ਼ਰ ਆ ਹੁਣ?
ਦੁੱਧ ਹੋਊਗਾ ਹੀ ਸੋਲਾਂ ਪੰਦਰਾਂ ਦਾ ਜਮਾ ਠੰਡਾ ਕਰਕੇ ਮਿਲ ਲੈ ਕੰਡੇ ਵਾਲਾ।
ਕੰਡੇ ਵਾਲਾ ਆ ਤੋੜ ਦਿਓ ਇਹਨੂੰ।
ਹਾਂਜੀ ਹਾਂ,
ਆ ਦੁੱਧ ਸੱਜਣੋਂ ਬਾਈ ਕਹਿੰਦਾ ਪੰਦਰਾਂ ਕਿਲੋ ਕੰਡੇ ਤੇ ਤੋਲਣ ਵਾਲਾ ਹਾਜ਼ਰ ਹੈ ਇਹਦੇ ਕੋਲੇ। ਲੀਟਰ ਉਹੀ ਗੱਲ ਆ ਵੀ ਲੀਟਰ ਮਾਰਦੇ ਆ
ਅਗਲਾ ਲੀਟਰ ਮਾਰ ਕੇ ਲੈ ਕੇ ਜਾਵੇ ਯਾਰ,
ਹਾਂ, ਝੱਗ ਝੁੱਗ ਵਾਲੇ ਲੀਟਰ ਤਾਂ ਮੇਰਾ ਖਿਆਲ ਸੋਲਾਂ ਸਤਾਰਾਂ ਬਣ ਜਾਂਦੇ।
ਸੋਲਾਂ ਸਤਾਰਾਂ ਬਣ ਜਾਣਗੇ, ਪੰਦਰਾਂ ਦਾ ਜਮਾ ਠੰਡਾ ਕਰਕੇ ਝੱਗ ਵਾਲਾ।
ਚਵਾਈ ਦੀ ਕਿਵੇਂ ਆ ਬਾਈ?
ਚਵਾਈ ਜਮਾ ਇੱਕ ਨੰਬਰ
ਓਕੇ ਬਿਲਕੁਲ। ਆ ਲੈ ਆ ਲੈ ਆ ਲੈ ਅੰਦਰ ਨੂੰ ਲਿਆ, ਬੱਚੇ ਤੇ ਲੈ ਚੱਲ, ਥੋੜਾ ਕੇ ਕਰਦੀ ਆ।
ਬੱਚੇ ਦੇ ਕਰਦੀ ਹੈ।
ਦੰਦਾਂ ਚ ਆ ਗਈ ਦੋ ਤੇ ਜਾਨ ਜੂਨ ਵੀ ਚੰਗੀ ਆ, ਵਜੂਦ ਵੀ ਚੰਗਾ।
ਦੋ ਦੰਦ ਹੈ ਬਾਈ, ਦੋ ਦੰਦ।
ਉਹੀ ਗੱਲ ਆ ਵੀ ਅਗਲੇ ਸਾਲ,
ਵਜੂਦ ਵੀ ਚੰਗਾ, ਜਾਨ ਵੀ ਚੰਗੀ ਹੈ, ਪ੍ਰਿੰਟ ਵੀ ਹੈ ਬੱਚੀ ਦਾ, ਜਾਤ ਵੀ ਹੈ।
ਹਾਂ ਅਗਲੇ ਸਾਲ ਅੱਗੇ ਜਾਣ ਵਾਲੀ ਆ, ਪਿੱਛੇ ਮੁੜਨ ਵਾਲੀ ਨਹੀਂ ਹੈਗੀ। ਅਗਲੇ ਸਾਲ ਚੰਗੇ ਰੁਪਈਆਂ ਦੀ।
ਅਗਲੇ ਸਾਲ ਬਣਨ ਵਾਲੀ ਹੈ, ਵਾਧੇ ਦਾ ਧਾਨ ਹੈ, ਘਾਟੇ ਦਾ ਨਹੀਂ।
ਠੀਕ ਆ ਜੀ। ਤੇ ਬਾਕੀ ਮੇਨ ਗੱਲ ਆ ਜਿਹੜੀ ਦੰਦਾਂ ਤੋਂ ਉਮਰ ਦਾ ਤੁਹਾਨੂੰ ਆਈਡੀਆ ਵੀ ਹੋ ਜਾਂਦਾ, ਤਕਰੀਬਨ ਢਾਈ ਕੁ ਸਾਲ ਦੀ ਵੱਛੀ ਹੈ।
ਹਾਂਜੀ, ਢਾਈ ਕੁ ਸਾਲ ਦੀ ਹੈ, ਦੋ ਦੰਦ ਹੈ।
ਚਬਾਈ ਚ ਕਿਵੇਂ ਆ?
ਚਵਾਈ ਵੀ ਜਮਾ ਇੱਕ ਨੰਬਰ ਹੈ ਵੀਰੇ, ਜਮਾ ਓਕੇ ਹੈ।
ਓਕੇ ਬਿਲਕੁਲ। ਪੈਸੇ ਕਿੰਨੇ ਲੈ ਲਾਂਗੇ ਇਹਦੇ ਅੱਜ?
ਪੈਸੇ ਮੁੱਲ ਕੁਛ ਮਰਜ਼ੀ ਕਰਾਈ ਜਾਵੇ ਭਾਈ, ਪੈਂਹਠ ਹਜ਼ਾਰ ਦੀ ਦੇ ਦਾਂਗੇ ਬੱਚੀ ਆਪਾਂ,
ਪੈਂਹਠ ਦੀ ਦੇ ਦਾਂਗੇ, ਛੋਟ ਛੂਟ ਜੀ ਕਰ ਦਾਂਗੇ।
ਬਾਕੀ ਕਰ ਦਾਂਗੇ ਮੌਕੇ ਤੇ ਮਾਨਤਾਨ ਕਰ ਦਾਂਗੇ।
ਮਾਨਤਾਨ ਬਾਈ ਕਹਿੰਦਾ ਕਰ ਦਾਂਗੇ ਤੇ ਪੈਂਹਠ ਹਜ਼ਾਰ ਰੁਪਇਆ ਲੈ ਲਾਂਗੇ, ਪੈਂਹਠ ਚ ਮਾਨਤਾਨ ਹੋ ਜਾਊਗਾ ਆਏ ਗਏ ਭਰਾ ਦਾ। ਤੇ ਬਾਕੀ ਜੇ ਕਿਸੇ ਨੇ ਦੋ ਜਾਂ ਤਿੰਨੇ ਇਕੱਠੀਆਂ ਲੈਣੀਆਂ ਨੇ ਤਾਂ ਉਦਾਂ ਉਦਾਂ ਛੋਟ ਛੱਪਾ ਹੋ ਜੂ।
ਇਹ ਏਦਾਂ ਦਾ ਹਿਸਾਬ ਹੋ ਜਾਊਗਾ।
ਇੱਕ ਵਾਰੀ ਫਿਰ ਦੱਸਦਾ ਨਾ, ਦੰਦਾਂ 'ਚ ਦੋ ਦੰਦ ਆ ਵੱਛੀ, ਸੂਆ ਪਹਿਲਾ, ਮੈਲੇ ਮੂਲੇ ਚੱਲੀ ਵੀ ਆ, ਦੁੱਧ ਕੰਡੇ ਵਾਲਾ ਪੰਦਰਾਂ ਕਿਲੋ ਹੋਵੇ, ਤਿਆਰੀ ਆ ਇਸ ਟਾਈਮ।
ਤਿਆਰੀ ਹੈ ਇਸ ਟਾਈਮ, ਦਸ ਦਿਨਾਂ ਦੀ ਸੂਈ ਹੋਊਗੀ।
ਠੀਕ ਆ ਜੀ। ਤੇ ਹੁਣ ਮਾਰਦੇ ਕਰੀ ਆ ਦੋ ਨੰਬਰ ਤੇ ਆ ਗਈ ਜਰਸੀ ਕ੍ਰਾਸ ਚ ਬਾਈ।
ਹਾਂਜੀ ਹਾਂ, ਦੋ ਨੰਬਰ ਤੇ ਆ ਗਏ।
ਤੋੜ ਖੋਲ ਕੇ ਤੋੜ ਦੋ ਜੀ।
ਇਹ ਜਰਸੀ ਕ੍ਰਾਸ ਚ ਆ ਗਈ ਬਾਈ।
ਇਹਦਾ ਸੂਆ ਕਿਹੜਾ ਜੀ?
ਇਹਦਾ ਸੂਆ ਦੂਜਾ।
ਦੂਜਾ ਸੂਆ। ਤੇ ਲੇਵਾ ਲੂਵਾ ਬਹੁਤ ਬਣਾਊਗੀ ਹੈ ਨਾ, ਆ ਲੇਵਾ ਲੂਵਾ ਬਹੁਤ ਬਣਾਊਗੀ ਥੱਲੇ,
ਹਾਂਜੀ ਹਾਂਜੀ, ਲੇਵਾ ਲੂਵਾ ਬਹੁਤ ਲੇਵੇ ਤੇ ਮਾਰਾ ਦੇਖੋ ਕਿਵੇਂ ਨੇ ਜੀ।
ਜਿੱਡੀ ਕਾਪ ਓਡਾ
ਏਦਾਂ ਹੀ ਉਹੀ ਗੱਲਬਾਤ ਹੋਈ ਪਈ ਆ ਵੀ ਦੁੱਧੀ ਆਪ ਏਦਾਂ ਹੀ ਲੇਵਾ।
ਓਡਾ ਹੀ ਲੇਵਾ ਬਣਾ ਦੂ ਤੇ ਭਲ ਭੁਲ ਲੱਗ ਗਈ ਉਨੀ ਵੀ ਕਰਨਾ ਨਾ ਆ, ਕਿਉਂਕਿ ਇਹ ਨਿਸ਼ਾਨੀ ਹੁੰਦੀ ਆ ਸੱਜਣੋਂ, ਜਿਵੇਂ ਆਪਾਂ ਕਹਿੰਦਾ ਰਜਨਾ ਦਾ ਦੂਜੇ ਸੂਏ ਤੱਕ ਹੀ ਪਸ਼ੂ ਭਲ ਭੁਲ ਕਰਦਾ ਹੁੰਦਾ।
ਹਾਂ, ਭਲ ਭੁਲ ਕਰਨ ਲੱਗ ਗਈ ਬਾਈ। ਹਾਂਜੀ ਹਾਂ, ਦੂਜੇ ਸੂਏ ਤੱਕ ਫਿਰ ਵੱਡੀਆਂ ਗਾਈਆਂ ਹੋ ਜਾਂਦੀਆਂ, ਫਿਰ ਭਲ ਨਹੀਂ ਕਰਦੀ।
ਹਾਈਟ ਇਹਦੀ ਆ ਗਈ ਜਿਵੇਂ ਪੰਜਾਬ ਵਾਲੀਆਂ ਜਰਸੀਆਂ ਦੀ ਹੁੰਦੀ ਆ, ਪਰ ਝੋਲਾ ਬਹੁਤ ਤਕੜਾ ਲੱਗਿਆ ਥੱਲੇ। ਇੱਥੇ ਰੋਕ ਲਈ ਬਈ, ਐ ਲੰਬੀ ਖੜਾ ਕੇ ਤੇ ਇੱਥੇ ਮਾਰ ਦੇ ਗਹਿਰੀ ਕੈਮਰਾ।
ਇੱਥੋਂ ਲੰਬਾਈ ਲੰਬੂਈ ਕਰਾ ਦੇ ਚੈੱਕ ਤੇ ਲਿਆ ਬਾਈ, ਦੁੱਧ ਪਾਊਗੀ ਇਹ ਮੱਝਾਂ ਵਰਗਾ।
ਦੁੱਧ ਜਮਾ ਮੱਝਾਂ ਵਰਗਾ, ਖਾਣਾ ਵੀ ਜਮਾ ਮੱਝਾਂ ਵਰਗੀ ਹੋਊਗੀ ਬਈ।
ਲੈ ਚੱਲ ਬਾਈ,
ਦੁੱਧ ਕੱਢਦੇ ਵੀਰੇ ਦੋ ਚਾਰ ਦਿਨ।
ਕਿੰਨੇ ਦਿਨ ਕੱਢਦੀ ਆ ਬਾਈ? ਦੋ ਚਾਰ ਦਿਨ ਕੱਢਦੀ।
ਹਾਂਜੀ ਹਾਂ, ਦੋ ਚਾਰ ਦਿਨ ਕੱਢ।
ਦੁੱਧ ਦਾ ਕੀ ਰਿਕਾਰਡ ਦੱਸਿਆ ਇਹਦਾ?
ਦੁੱਧ ਦਾ ਵੀਰੇ ਮਾਲਕਾਂ ਦੇ ਹਿਸਾਬ ਨਾਲ ਤਾਂ ਦੱਸਣ ਵਾਲੇ ਜ਼ਿਆਦੇ ਹੈ, ਪਰ ਆਪਾਂ ਵੀਹ ਕਿਲੋ ਮੰਨ ਕੇ ਲਈਏ, ਵੀਹ ਕਿਲੋ ਮੰਨ ਕੇ ਦੇਵਾਂਗੇ।
ਠੀਕ ਪਾ ਦੂ ਫਿਰ ਮੱਝਾਂ ਵਰਗਾ।
ਜਮਾ ਮੱਝਾਂ ਵਰਗਾ ਵੀਰੇ, ਜਮਾ ਮੱਝਾਂ ਵਰਗਾ।
ਕ੍ਰੋਸ ਅੰਗ ਦੇ ਵਿੱਚ ਆ ਗਈ, ਸਾਰੇ ਮੌਸਮਾਂ 'ਚ ਚੱਲਣ ਵਾਲੀ ਆ, ਗਰਮੀ ਸਰਦੀ।
ਹਾਂਜੀ,
ਤੇ ਦੁੱਧ ਇਹ ਮੱਝਾਂ ਦੇ ਤਕਰੀਬਨ ਤਕਰੀਬਨ ਬਰਾਬਰ ਜੇ ਪਾ ਦੂ, ਜੇ ਵੀ ਪੰਦਰਾਂ ਸੋਲਾਂ ਕਿਲੋ ਵਾਲੀ ਮੱਝ ਲੈ ਲਈ ਤੇ ਜਿਹੀ ਜੀ ਆਗਾ।
ਜਮਾ ਬਰਾਬਰ ਪਾਉ ਯਾਰ। ਜੇ ਦੀ ਆ ਗਾਂ ਲੈ ਲਈ।
ਰੇਟ ਇਹਦਾ ਹੋਊਗਾ ਅੱਧਾ ਹੀ ਉਹਦੇ ਨਾਲੋਂ,
ਅੱਧੇ ਯਾਰ, ਮੱਝ ਤਾਂ ਪੰਦਰਾਂ ਸੋਲਾਂ ਕਿਲੋ ਵਾਲੀ ਡੇਢ ਲੱਖ ਦੀ ਆਉਂਦੀ ਹੈ।
ਮੇਰਾ ਖਿਆਲ ਆ ਦੋ ਘਟਾ ਲਾਂਗੇ ਇਹਦੇ ਨਾਲ।
ਦੋ
ਕਿੰਨੇ ਦੀ ਦੇ ਦਾਂਗੇ ਕਰਨੀ?
ਇਹ ਵੀ ਆਪਾਂ ਪੈਂਹਠ ਦੀ ਦੇ ਦਾਂਗੇ, ਦੇ ਦਾਂਗੇ ਤੇ ਕਰ ਦਾਂਗੇ ਫਿਕਸ ਅਮਾਉਂਟ ਤਾਂ ਕਰ ਦਾਂਗੇ ਵਿੱਚੋਂ ਛੋਟ ਛੱਪਾ ਜੀ।
ਪੈਂਹਠ ਦੀ ਮਾਨਤਾਨ ਕੋਈ ਫਿਕਸ ਜਿਹਾ ਹੀ ਆ ਕੰਮ। ਠੀਕ ਹੈ ਗੱਲ। ਆਇਆ ਗਾਰੀ ਹੁਣ ਆਇਆ ਤਿੰਨ ਨੰਬਰ ਤੇ, ਇਹ ਵੀ ਤੋੜ ਦੇ ਬਈ ਖੋਲ ਕੇ।
ਤੀਜੇ ਨੰਬਰ
ਇਹ ਕਿਹੜਾ ਸੂਆ ਸੂੰਦੀ ਆ?
ਇਹ ਵੀ ਦੂਜਾ ਸੂਆ ਸੂਈ ਹੈ ਬਾਈ।
ਇਹ ਕੱਢਦੀ ਆ ਦਿਨ ਹਨਾ,
ਇਹ ਕੱਢਦੀ ਹੈ ਦਸ ਤੋਂ ਬਾਰਾਂ ਦਿਨ, ਦਸ ਬਾਰਾਂ ਦਿਨ ਕੱਢਦੀ ਹੈ।
ਦਸ ਬਾਰਾਂ ਦਿਨ ਕੱਢ। ਇਹਦਾ ਕਿੰਨਾ ਕੁ ਦੁੱਧ ਦੱਸਿਆ ਪਹਿਲਾਂ ਦਾ?
ਇਹਦਾ ਪਹਿਲਾਂ ਦਾ ਅਠਾਰਾਂ ਕਿਲੋ, ਹੁਣ ਵੀ ਅਠਾਰਾਂ ਕਿਲੋ ਮੰਨ ਕੇ ਲਈ ਆਪਾਂ, ਅਠਾਰਾਂ ਕਿਲੋ ਮੰਨ ਕੇ ਦੇਵਾਂਗੇ।
ਅਠਾਰਾਂ ਕਿਲੋ। ਠੀਕ ਹੈ ਗੱਲ। ਤੇ ਦਿਨ ਕਿੰਨੇ ਕੱਢ ਸਕਦੀ ਆ?
ਹਾਂ, ਦਸ ਬਾਰਾਂ ਦਿਨ ਬਾਈ।
ਦਸ ਤੋਂ ਬਾਰਾਂ ਦਿਨ।
ਹਾਂਜੀ ਹਾਂਜੀ, ਥੱਲੇ ਚੱਲਣੀ ਸਟਾਰਟ ਹੋ ਗਈ, ਸਟਾਰਟਿੰਗ ਦੇਖ ਕਿੰਨੀ ਪਿਆਰੀ ਹੈ ਬੱਚੀ ਦੀ।
ਆ ਥੱਲੋਂ ਚੱਲਣੀ ਸਟਾਰਟ ਹੋ ਗਈ ਹੈ ਨਾ। ਤੇ ਬਾਕੀ ਆਪਾਂ ਜਿਵੇਂ ਜਿਵੇਂ ਗੱਬਣਾ ਭੇਜਾਂਗੇ ਕਿਸੇ ਕੋਲੇ ਬਈ, ਗੱਬਣਾ ਥਣਾ ਥਣਾ ਦੀ ਓਟ ਭੇਜਾਂਗੇ।
ਬਾਕੀ ਬੱਚੀ ਦਾ ਥਣ ਦੇਖ, ਜਮਾ ਓਕੇ ਹੈ ਵੀਰੇ, ਜਮਾ ਓਕੇ ਦੀ ਤਸੱਲੀ ਹੈ, ਕਿਉਂਕਿ ਆਪਾਂ ਤਸੱਲੀ ਕਰਕੇ ਲਈ ਹੈ।
ਆ ਬਾਈ ਨੇ ਥੱਲੋਂ ਪਾਸ ਕਰਕੇ ਲਿਆਂਦੇ, ਕਿਉਂਕਿ ਜਿਵੇਂ ਤੁਹਾਨੂੰ ਦੱਸਿਆ ਵੀ ਜਿਹਦਾ ਕੰਮ ਜੈਨੂਅਨ ਆ ਵਪਾਰ ਦਾ ਵੇਚਣ।
ਹਾਂ ਬਈ, ਜਮਾ ਜਿਹੜੀ ਆਪਾਂ ਪਹਿਲੀ ਵੀਡੀਓ ਪਾਈ ਸੀ, ਪਾਈ ਤਾਂ ਆਪਾਂ ਇੱਕ ਗਾਈ ਦੀ ਸੀ, ਉਸੇ ਗਾਈ ਦੇ ਹਿਸਾਬ ਲਾ ਲਈ ਸੱਤ ਅੱਠ ਗਾਈਆਂ ਆਨਲਾਈਨ ਗਈਆਂ ਨੇ।
ਹਾਂਜੀ ਠੀਕ ਹੈ ਗੱਲ,
ਬੰਦੇ ਨੇ ਫੋਨ ਕਰਕੇ ਧੰਨਵਾਦ ਕਰਿਆ ਵੀ ਬਈ ਜਮਾ ਸਹੀ ਹੈ।
ਠੀਕ ਹੈ ਜੀ,
ਹਾਂਜੀ ਹਾਂ, ਆਪਾਂ ਉਹ ਕੰਮ ਨਹੀਂ ਹੈਗਾ ਵੀ ਕਹਾਂਗੇ ਕੁਛ ਨਿਕਲੂ ਕੁਛ।
ਠੀਕ ਹੈ ਗੱਲ। ਥਣਾ ਦੀ ਓਟ ਤੇ ਬਾਈ ਕਹਿੰਦਾ ਭੇਜ ਦਾਂਗੇ ਆਪਾਂ, ਜਿਹੜੇ ਭਰਾ ਨੇ ਗੱਬਣ ਬੱਚੀਆਂ ਲੈ ਕੇ ਜਾਣੇ ਨੇ ਥਣਾ ਦੀ ਗਾਰੰਟੀ ਤੇ ਭੇਜ ਦਾਂਗੇ।
ਹਾਂ, ਬੱਚੀ ਦੀ ਝੋਲ ਦੇਖ ਕਿੰਨੀ ਹੈ,
ਇਹ ਇੱਥੇ ਇੱਥੇ ਰੋਕ ਲੈ ਕਰੀ, ਇੱਥੋਂ ਦਿਖਾ ਦੇ ਆ ਸਿਸਟਮ। ਹੁਣ ਆਹ ਥਣ ਦਾ ਸਾਈਜ਼ ਦਿਖਾ ਦੇ।
ਆਵੇ ਥਣ ਦਾ ਸਾਈਜ਼ ਦੇ, ਬੱਚੀ ਦਾ ਝੋਲ ਦੇਖ ਕਿੰਨੀ ਹੈ।
ਦਿਨ ਬਾਈ ਕਹਿੰਦਾ ਜ਼ਰੂਰ ਕੱਢ ਦੂ ਬਾਰਾਂ ਤੇਰਾਂ, ਇੱਕ ਦੋ ਦਿਨ ਜੇ ਪਸ਼ੂ ਜੀ ਲਾਏ ਤਾਂ ਆਸੇ ਪਾਸੇ ਵੀ ਕਰ ਦਿੰਦਾ, ਕਈ ਵਾਰੀ ਗੱਡੀ ਚੜ ਕੇ ਇੱਕ ਦੋ ਦਿਨ ਪਹਿਲਾਂ ਵੀ ਸੂ।
ਕਰਦੀ ਹਰ ਕਿਸੇ ਪਾਸੇ ਵੀ ਹੋ ਸਕਦਾ, ਪਹਿਲਾਂ ਵੀ ਸੀ ਬੰਦਾ।
ਇਹਦੇ ਪੈਸੇ ਕਰਨ ਕਿੰਨੇ ਲਵਾਂਗੇ?
ਇਹਦੇ ਪੈਸੇ ਅੱਜ ਦੇ ਹਿਸਾਬ ਨਾਲ ਮਿਲ ਗਈ, ਅੱਜ ਆਪਾਂ ਦੇ ਦਾਂਗੇ ਪਚਵੰਜਾ ਹਜ਼ਾਰ ਦੀ, ਸਾਂਭ ਸੂਮ ਵਾਲੀ ਛੱਡ ਦਾਂਗੇ।
ਹਾਂਜੀ, ਸਾਮ ਸੂਮ ਵਾਲੇ ਛੱਡ ਦਾਂਗੇ।
ਬਾਕੀ ਜਿਵੇਂ ਤੈਨੂੰ ਨਹੀਂ ਪਤਾ ਬੱਚੀ ਤਿਆਰ ਹੋਈ ਕੀ ਗੱਲ ਹੈ, ਕਿੰਨੇ ਰੁਪਈਆਂ ਦੀ ਹੈ ਬੱਚੀ।
ਠੀਕ ਆ, ਦਸ ਬਾਰਾਂ ਦਿਨ ਦੀ ਸਾਂਭ ਦੇ ਰੁਪਈਏ ਬਾਈ ਕਹਿੰਦਾ ਆਪਾਂ ਤੁਹਾਨੂੰ ਛੱਡ ਕੀ ਰੇਟ ਕਰਿਆ ਦਾ ਤਕਰੀਬਨ।
ਆਏ ਬੱਚੀ ਦੀ ਝੋਲੀ ਦੇਖ ਕਿੰਨੀ ਹੈ, ਬੱਚੀ ਦਾ ਆਰਡਰ ਬਹੁਤ ਪਿਆਰਾ ਬਣਾਊਗੀ ਬੱਚੀ ਦਾ ਥਣ।
ਹਾਂ, ਤੇ ਆਰਡਰ ਸੋਹਣਾ ਬਣਾਊ ਬਣਾਊ ਨਾਲ ਲੱਗਮਾ ਜਾਂ।
ਹਾਂ ਜਮਾ ਫਿਕਸ ਐ ਨਹੀਂ ਹੈਗਾ ਲਮਕਣ ਵਾਲੇ ਨਹੀਂ ਹੈਗਾ ਜਮਾ।
ਠੀਕ ਹੈ ਜੀ। ਜੇ ਕਿਸੇ ਨੇ ਜੋੜਾ ਲੈਣਾ ਹੋਇਆ ਜਾਂ ਇਕੱਠੀਆਂ ਲੈਣੀਆਂ ਤਾਂ ਉਦਾਂ ਦਾ ਹੋ।
ਅਠਾਰਾਂ ਕਿਲੋ ਉਦਾਂ ਦਾ ਹੋ ਜਾਊਗਾ। ਕਿੰਨਾ ਨੰਬਰ ਹੈਗਾ ਸਤਾਨਵੇਂ ਸੱਤ ਸੌ ਨੜਿਨਵੇਂ ਉਨਤਾਲੀ ਜ਼ੀਰੋ ਸਤੱਤਰ,
ਨੰਬਰ ਬੋਲ ਦਿਓ ਜੀ। ਹਾਂਜੀ, ਸਤਾਨਵੇਂ ਸੱਤ ਸੌ ਨੜਿਨਵੇਂ ਉਨਤਾਲੀ ਜ਼ੀਰੋ ਸਤੱਤਰ, ਮਾਡਲ ਟਾਊਨ ਨੰਬਰ ਇੱਕ, ਤਹਿਸੀਲ ਸੁਨਾਮ ਤੇ ਜ਼ਿਲ੍ਹਾ ਸੰਗਰੂਰ।
ਉਨਤਾਲੀ ਜ਼ੀਰੋ ਸਤੱਤਰ।
ਇਹਨਾਂ ਚੋਂ ਕੋਈ ਵੀ ਜਾਨਵਰ ਪਸੰਦ ਆਉਂਦਾ ਬਾਈ ਨਾਲ ਗੱਲਬਾਤ ਕਰਕੇ ਨੇੜੇ ਆ ਕੇ ਤਸੱਲੀ ਕਰਕੇ ਲੈ ਜਿਓ। ਧੰਨਵਾਦ।